ਅੰਮ੍ਰਿਤਸਰ ਸਿਫਤੀ ਦਾ ਘਰ, The Khalas TV ਵੱਲੋਂ ਅੰਮ੍ਰਿਤਸਰ ਦੀ ਧਰਤੀ ਤੇ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਸਿਰਫ ਅੰਮ੍ਰਿਤਸਰ ਦਰਸ਼ਨ ਕਰਵਾ ਰਹੇ ਹਾਂ, ਦਿਖਾ ਰਹੇ ਹਾਂ ਤੁਹਾਨੂੰ ਉਹ ਜਗ੍ਹਾ ਜਿਹੜੀ ਕੁਝ ਟਾਈਮ ਪਹਿਲਾਂ ਹੀ ਬਣੀ ਹੈ, ਅੰਮ੍ਰਿਤਸਰ ਦੀ ਹੈਰੀਟੇਜ ਸਟਰੀਟ। ਤੁਸੀਂ ਦੇਖ ਸਕਦੇ ਹੋ ਇਸ ਵੇਲੇ ਅਸੀਂ ਜਲਿਆਂਵਾਲੇ ਬਾਗ ਦੇ ਵਿੱਚ ਹੈਗੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਜਲਿਆਂਵਾਲੇ ਬਾਗ ਦੇ ਬਿਲਕੁਲ ਸਾਹਮਣੇ ਚਿੱਟੇ ਰੰਗ ਦੀ ਜਿਹੜੀ ਇੱਕ ਬਣੀ ਹੋਈ ਹੈ ਯਾਦਗਾਰ, ਇਹਦੇ ਵਿੱਚ ਮੂਰਤੀਆਂ ਦਿਖਾਈਆਂ ਗਈਆਂ ਨੇ ਵੱਖ-ਵੱਖ ਤਰ੍ਹਾਂ ਦੀਆਂ। ਤਾਂ ਇਹ ਇੱਕ ਜਿਹੜੀ ਤਸਵੀਰ ਬਣੀ ਹੋਈ ਹੈ, ਹੱਥ ਜੋੜੇ ਹੋਏ ਨੇਗੇ, ਉਸ ਤਰ੍ਹਾਂ ਦੀ ਆਕ੍ਰਿਤੀ ਇਹ ਬਣਾਈ ਗਈ ਹੈਗੀ ਹੈ। ਥੱਲੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਦੂਰ ਤੱਕ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਆ ਜਾ ਰਹੀ ਹੈ। ਇਸ ਵੇਲੇ ਦਾ ਸਮਾਂ ਜਿਹੜਾ ਦੁਪਹਿਰ ਦੇ 12 ਕੁ ਵਜੇ ਹੋਏ ਨੇ ਔਰ 12 ਕੁ ਵਜੇ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਸੰਗਤ ਵੱਡੀ ਗਿਣਤੀ ਦੇ ਵਿੱਚ ਆ ਰਹੀ ਹੈ। ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਉਸ ਸੂਰਮੇ ਦਾ, ਉਸ ਮਹਾਨ ਯੋਧੇ ਦਾ ਬੁੱਤ ਜਿਸ ਦਾ ਜਨਮ ਪੰਜਾਬ ਦੀ ਧਰਤੀ ਸੁਨਾਮ ਦੇ ਉੱਤੇ ਹੋਇਆ ਸੀ, ਸ਼ਹੀਦ ਊਧਮ ਸਿੰਘ, ਜਿਨ੍ਹਾਂ ਨੇ ਜਲਿਆਂਵਾਲੇ ਬਾਗ ਦੇ ਸਾਕੇ ਦਾ ਬਦਲਾ ਲਿਆ ਸੀ। ਲੰਡਨ ਦੇ ਵਿੱਚ ਜਾ ਕੇ 20 ਸਾਲ ਦੇ ਬਾਅਦ 20 ਸਾਲ ਉਡੀਕ ਕੀਤੀ ਸੀ। ਬਹੁਤ ਔਖਾ ਹੁੰਦਾ ਇਸ ਤਰ੍ਹਾਂ ਦਾ ਜਜ਼ਬਾ ਮਨ ਦੇ ਵਿੱਚ ਲੈ ਕੇ ਰੱਖਣਾ ਔਰ 20 ਸਾਲ ਇੱਕ ਨਿਸ਼ਾਨੇ ਨੂੰ ਲੈ ਕੇ ਉੱਥੇ ਹੀ ਬੈਠੇ ਰਹਿਣਾ ਵਿਦੇਸ਼ ਦੀ ਧਰਤੀ ਤੇ। ਤੁਸੀਂ ਦੇਖ ਸਕਦੇ ਹੋ ਕਿ ਸ਼ਹੀਦ ਊਧਮ ਸਿੰਘ ਦੇ ਹੱਥ ਦੇ ਵਿੱਚ ਮਿੱਟੀ ਦਾ ਡਲਾ ਜਿਹੜਾ ਉਹ ਦਿਖਾਇਆ ਹੋਇਆ, ਯਾਨੀ ਕਿ ਮਿੱਟੀ ਦਿਖਾਈ ਹੋਈ ਹੈ, ਕਿਉਂਕਿ ਸ਼ਹੀਦ ਊਧਮ ਸਿੰਘ ਨੇ ਜਦੋਂ ਇਸ ਸਾਕੇ ਨੂੰ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਸੀ, ਵਿਟਨੈਸ ਸੀ ਸ਼ਹੀਦ ਊਧਮ ਸਿੰਘ, ਬੱਚਾ ਸੀ ਉਦੋਂ, ਪਰ ਉਸ ਘਟਨਾ ਦਾ ਮਨ ਤੇ ਗਹਿਰਾ ਅਸਰ ਹੋਇਆ ਤੇ ਸ਼ਹੀਦ ਊਧਮ ਸਿੰਘ ਨੇ ਇੱਥੋਂ ਦੀ ਮਿੱਟੀ ਚੱਕ ਕੇ ਸਹੁੰ ਖਾਧੀ ਸੀ ਇਸ ਥਾਂ ਦੀ ਕਿ ਮੈਂ ਇਸ ਘਟਨਾ ਦਾ ਆਪਣੇ ਜਿਹੜੇ ਮੇਰੇ ਆਪਣੀ ਧਰਤੀ ਦੇ ਲੋਕ ਮਾਰੇ ਗਏ ਨੇ ਉਹਨਾਂ ਦਾ ਬਦਲਾ ਜਾ ਕੇ ਅੰਗਰੇਜ਼ ਹਕੂਮਤ ਤੋਂ ਜ਼ਰੂਰ ਲਊਂਗਾ। ਸੋ ਇੱਥੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਆਉਂਦੇ ਰਹਿੰਦੇ ਨੇ। ਉਹ ਦੂਰ ਦੂਰ ਤੱਕ ਜਿਹੜੀ ਸੰਗਤ ਇੱਥੇ ਅੰਮ੍ਰਿਤਸਰ ਦਰਸ਼ਨ ਦੇ ਲਈ ਆ ਰਹੀ ਹੈ। ਲੋਕ ਸਭ ਤੋਂ ਪਹਿਲਾਂ ਤਕਰੀਬਨ ਜਿਹੜਾ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਦੇ ਨੇ। ਇੱਧਰੋਂ ਤੁਸੀਂ ਦੇਖ ਸਕਦੇ ਹੋ ਇੱਥੋਂ ਆ ਕੇ ਸੰਗਤ ਹੈ ਜਿਹੜੀ ਖੱਬੇ ਪਾਸੇ ਨੂੰ ਮੁੜ ਰਹੀ ਹੈ, ਬਿਲਕੁਲ ਸਿੱਧਾ ਸਾਹਮਣੇ ਜਾ ਕੇ ਦਰਬਾਰ ਸਾਹਿਬ ਦੇ ਦਰਸ਼ਨ ਹੁੰਦੇ ਨੇ, ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਹੁੰਦੇ ਨੇ। ਉੱਥੋਂ ਦਰਸ਼ਨ ਕਰਕੇ ਆ ਕੇ ਤਕਰੀਬਨ ਸੰਗਤ ਫਿਰ ਜਲਿਆਂਵਾਲੇ ਬਾਗ ਨੂੰ ਜ਼ਰੂਰ ਦੇਖਦੀ ਹੈ, ਉਸ ਸ਼ਹੀਦੀ ਸਮਾਰਕ ਨੂੰ, ਜਦੋਂ ਇੱਥੇ 13 ਅਪ੍ਰੈਲ 1919 ਦੀ ਵਿਸਾਖੀ ਨੂੰ ਵੱਡਾ ਕਤਲੇਆਮ ਹੋਇਆ ਸੀ, ਨਿਰਦੋਸ਼ ਲੋਕਾਂ ਨੂੰ ਮਾਰ ਦਿੱਤਾ ਗਿਆ ਸੀ। ਪੰਜਾਬ ਦੇ ਲੋਕ ਸੀ ਜਿਨ੍ਹਾਂ ਦੇ ਵਿੱਚ ਸਿੱਖ ਵੀ ਸਨ, ਹਿੰਦੂ ਵੀ ਸਨ, ਮੁਸਲਮਾਨ ਵੀ ਸਨ। ਔਰ ਇਧਰਲੇ ਪਾਸੇ ਆ ਜਿਹੜੀ ਕੰਧ ਵੀ ਤੁਹਾਨੂੰ ਦਿਖਾਉਣਾ ਚਾਹਾਂਗੇ, ਆ ਜਿਹੜੀ ਕੰਧ ਤੁਸੀਂ ਦੇਖ ਸਕਦੇ ਹੋ ਨਾਨਕਸ਼ਾਹੀ ਇੱਟ ਦੇ ਨਾਲ ਬਣੀ ਹੋਈ ਹੈ। ਇਹ ਸ਼ਾਇਦ ਇਹਦੀ ਦੂਸਰੀ ਮੰਜ਼ਿਲ ਕਹਿ ਸਕਦੇ ਹਾਂ ਆਪਾਂ, ਦੂਸਰੀ ਮੰਜ਼ਿਲ ਹੈ, ਪਰ ਜਿਹੜਾ ਫਸਟ ਫਲੋਰ ਹੈ, ਪਹਿਲੀ ਜਿਹੜੀ ਧਰਾਤਲ ਫਲੋਰ ਹੈਗਾ ਉਹ ਪੁਰਾਤਨ ਹੈ।
ਜਦੋਂ ਜਨਰਲ ਡਾਇਰ ਪਿੱਛੇ ਜਿੱਥੋਂ ਸ਼ੁਰੂ ਹੁੰਦਾ ਹੈ ਜਲਿਆਂਵਾਲਾ ਬਾਗ, ਉੱਥੋਂ ਦੀ ਲੰਘ ਕੇ, ਭੀੜੀ ਗਲੀ ਦੇ ਵਿੱਚੋਂ ਲੰਘ ਕੇ ਫੌਜੀ ਕਾਰਵਾਈ ਕਰਨ ਪਹੁੰਚਿਆ ਸੀ ਇੱਥੇ ਆਪਣੇ ਫੌਜੀਆਂ ਦੇ ਨਾਲ, ਉਦੋਂ ਉਸ ਗਲੀ ਦੇ ਵਿੱਚੋਂ ਲੰਘਿਆ ਸੀ ਤੇ ਉੱਥੇ ਜਿਹੜੀ ਨਾਲ ਇੱਕ ਬਿਲਡਿੰਗ ਹੈਗੀ ਹੈ, ਤੁਸੀਂ ਜਦੋਂ ਐਂਟਰ ਕਰਦੇ ਹੋ ਦੇਖਦੇ ਹੋ ਖੱਬੇ ਪਾਸੇ ਇਮਾਰਤ ਹੈ, ਉਸ ਵੇਲੇ ਵੀ ਮੌਜੂਦ ਸੀ ਔਰ ਉਹ ਅੱਜ ਕੱਲ੍ਹ ਜਲਿਆਂਵਾਲਾ ਬਾਗ ਮੈਮੋਰੀਅਲ ਟਰਸਟ ਦੀ ਬਿਲਡਿੰਗ ਹੈਗੀ ਹੈ ਔਰ ਇਹ ਨਾਨਕਸ਼ਾਹੀ ਇੱਟ ਦੇ ਨਾਲ ਹੀ ਉੱਤੇ ਤੱਕ ਬਣਾਈ ਗਈ ਹੈ। ਸੋ ਇਹ ਤੁਸੀਂ ਦੇਖ ਸਕਦੇ ਹੋ ਸੰਗਤ ਦਾ ਵੱਡਾ ਇਕੱਠ, ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚਦੀ ਹੈ। ਅੰਮ੍ਰਿਤਸਰ ਸਿਫਤੀ ਦਾ ਘਰ, ਸਿੱਖਾਂ ਦੇ ਜਿਹੜੀ ਹੈਗੀ ਹੈ ਰੂਹਾਨੀਅਤ ਦਾ ਕੇਂਦਰ, ਸਿੱਖ ਕੌਮ ਦਾ ਕੇਂਦਰੀ ਧਾਰਮਿਕ ਅਸਥਾਨ ਹੈ ਅੰਮ੍ਰਿਤਸਰ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ। ਵੀਡੀਓ ਜਰਨਲਿਸਟ ਨਵਕੀਰਤ ਸਿੰਘ ਦੇ ਨਾਲ ਹਰਸ਼ਰਨ ਕੌਰ ਦਾ ਖਾਲਸ ਟੀਵੀ ਲਈ ਅੰਮ੍ਰਿਤਸਰ ਤੋਂ।